ਮਾਈਕਰੋਫੋਨ ਦਾ ਖਾਲਸਾ ਮਾਈਕਰੋਫੋਨ ਕਿਤੇ ਮੇਰੇ ਵੀਰੋ ਮੈਂ ਇੱਕ ਤੁਹਾਡਾ ਸ਼ੁਭ ਜੀ ਗੱਲ ਸੰਜੀ ਕਰਨਾ ਚਾਹਣਾ ਕਿਉਂਕਿ ਮੈਂ ਇਹ ਦੋ ਦਿਨ ਤੋਂ ਮੈਂ ਚੁੱਪ ਕਰਕੇ ਸੁਣ ਰਿਹਾ ਸੀਗਾ ਸਰਦਾਰ ਵਿਕਰਮ ਸਿੰਘ ਜੀ ਦਾ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਦੇ ਬਿਆਨ ਸ਼੍ਰੀ ਹਿੰਦਰ ਜੋਸ਼ੀ ਜੀ ਦੇ ਬਿਆਨ ਮੈਂ ਥੋੜੀ ਜਿਹੀ ਮਜੀਠੀਆ ਸਾਹਿਬ ਨੂੰ ਇਹ ਚਾਣਨਾ ਪਾਉਣਾ ਚਾਹਣਾ ਕਿ 2005 ਦੀ ਗੱਲ ਸਰਦਾਰ ਵਿਕਰਮ ਸਿੰਘ ਜੀ ਜੀ ਹੁਣ ਮਾਦਾ ਰਖੋ ਕਨਾਸ ਹੁੰਦਾ ਜਦੋਂ ਤੁਹਾਨੂੰ ਮਜੀਠੀਆ ਵਾਲੇ ਕਹਿੰਦੇ ਜੂਪੀ ਦਾ ਭਈ ਆ ਗਿਆ ਉਦੋਂ ਤਲਬੀਰ ਸਿੰਘ ਨੇ ਤੇ ਸਰਦਾਰ ਸਰਵਣ ਸਿੰਘ ਤੋਂ ਲੈ ਸਰਦਾਰ ਬਿਕਰਮ ਸਿੰਘ ਮਜੀਠੀਆ ਦੇ ਨੂੰ ਬਣਾਇਆ ਜੂਪੀ ਦੇ ਭਈਏ ਤੇ ਜੂਪੀ ਦੇ ਭਈਏ ਤੋਂ ਤੈਨੂੰ ਸਰਦਾਰ ਬਿਕਰਮ ਸਿੰਘ ਮਜੀਠੀਆ ਸਰਵਣ ਸਿੰਘ ਤੋਂ ਲੈ ਤਲਬੀਰ ਸਿੰਘ ਨੇ ਬਣਾਇਆ ਪੂਹੇ ਹੀ ਹਲਕੇ ਦੇ ਬਾਅਦ ਚ ਗਏ ਉਹ ਅਸੀਂ ਪਹਿਲਾਂ ਗਏ ਤੁਸੀਂ ਆਏ ਬੋਨੀ ਦੇ ਜਿੰਮੀ ਇਲੈਕਸ਼ਨ ਚ ਤੇ ਅਸੀਂ ਤੋਂ ਪਹਿਲਾਂ ਸਰਦਾਰ ਵਿਸਾ ਸਿੰਘ ਕੋਲ ਟਵਾ ਦੇ ਨਾਲ ਮੈਂ ਥਾਰੇ ਤੋਂ ਵੱਡੇ ਲੀਡਰ ਆ ਮੈਂ ਇਹ ਗੱਲਾਂ ਨਹੀਂ ਕਰਨਾ ਚਾਹੁੰਦਾ ਮੈਂ ਇਹਨਾਂ ਗੱਲਾਂ ਨਹੀਂ ਪੈਣਾ ਚਾਹੁੰਦਾ ਪਰ ਜੋ ਤੁਸੀਂ ਇਹ ਗੱਲਾਂ ਅੱਜ ਪਰਸੋਂ ਦੀਆਂ ਕਰ ਲਾ ਪਿਣਾ ਆਪਦੀ ਹਾਰ ਨੂੰ ਦੇ ਦੇ ਤੇ ਮੁੱਕਰ ਰੱਖ ਦੇ ਜਿਹੜਾ ਬਸਲਾਗੇ ਇਹਦਾ ਮੈਂ ਫਿਰ ਸਮਝਾ ਕੇ ਜਵਾਬ ਦੇਣਾ ਜਨੂਰੀਆ ਦੇ ਬੰਦਾ ਚੁੱਪ ਕਰ ਜੇ ਤਾਂ ਖਿਸ਼ਾਂ ਤੇ ਹੀ ਸਾਨੂੰ ਦੇ ਹੋ ਕੇ ਫਿਰ ਡਰਦਾ ਮੈਂ ਤੁਹਾਡੇ ਵਾਂਗੂ ਮੈਂ ਆਮ ਵੀ ਕਿਹੋ ਨਾਲ ਨਹੀਂ ਆ ਬਣਾ ਦੀ ਗੱਲ ਛੇਤੀ ਕੀਤਾ ਨਹੀਂ ਕਰਦਾ ਤੁਸੀਂ ਕੱਲ ਤਰਵੰਦੀ ਦਸੰਧਾ ਸਿੰਘ ਪੈਲ ਗਏ ਤੁਸੀਂ ਉਹ ਤੇ ਮਾਈਕ ਦੇ ਵਿੱਚ ਇੱਕ ਵੀਡੀਓਸ ਨਹੀਂ ਵਿੱਚ ਉਹਨਾਂ ਨੂੰ ਕਹਿ ਕੇ ਭੈਣ ਜੋਦਾ ਤੈਨੂੰ ਤੁਰਨਾ ਨਹੀਂ ਆਸਾਨ ਇਸ ਕਾਇਆ ਪਹਿਲੀ ਤੇ ਗੱਲ ਤੇਰੀ ਭੈਣ ਤੇ ਮੇਰੀ ਭੈਣ ਚ ਕੋਈ ਫਰਕ ਨਹੀਂ ਹੋਣਾ ਚਾਹੀਦਾ ਬਹੁਤ ਲੰਮਾ ਸਮਾਂ ਇਕੱਠੇ ਰਹੇ ਤੇ ਦੂਜੀ ਗੱਲ ਇਹ ਆ ਕਿ ਸਰਦਾਰ ਵਿਕਰਮ ਸਿੰਘ ਜੀ ਜੀ ਮੇਰੇ ਨਾਲੋਂ ਤੁਹਾਡੀ ਜ਼ੁਬਾਨ ਚਾਲੀ ਨਹੀਂ ਗੰਦੀ ਹੋ ਸਕਦੀ ਇਹ ਗੱਲ ਯਾਦ ਰੱਖਿਓ ਪਰ ਮੈਂ ਕੁਛ ਮर्याਦਾ ਚ ਰਹਿ ਕੇ ਚੰਨ ਵਾਲਾ ਬੰਦਾ ਹਾਂ ਐਡਾ ਵੱਡਾ ਕਦ ਪੈਨਾ ਲੰਮਾ ਸਮਾਂ ਇਕੱਠੇ ਰਹੀਏ ਤੇ ਗਾਲਾਂ ਭਣਾ ਦੇ ਆਪਾਂ ਮਾਵਾਂ ਭਣਾ ਦੇ ਆਜ ਗਏ ਤੂੰ ਮੇਰੀ ਭੈਣ ਦੇ ਘਰ ਜਾਣਾ ਤੂੰ ਮੇਰੀ ਭੈਣ ਦੇ ਘਰ ਹਿੰਮਤ ਰੱਖੇ ਉੱਥੇ ਮੇਰੇ ਭਾਈਏ ਨੇ ਸਾਹਮਣੇ ਆ ਆ ਬੀਡੀਓ ਸੁਣਾ ਕੇ ਆਈ ਆ ਵੀਡੀਓ ਤੇ ਮੇਰੇ ਭਾਈਏ ਨੂੰ ਸੁਣਾ ਕੇ ਆਈ ਮੈਂ ਤਾਂ ਚੁੱਪ ਰਿਆ ਮੈਂ ਤਾਂ ਤੇਰੇ ਖਿਲਾਫ ਉਦੋਂ ਦਾ ਇਥੇ ਜੱਦੀ ਗਾਉਂ ਤੇ ਨਹੀਂ ਗਿਆ ਕਿਉਂਕਿ ਜਿਹੜੇ ਘਰ ਤੋਂ ਮੈਨੂੰ ਸੁਣਾ ਭਲਾ ਸੀ ਮੈਂ ਉਹਨਾਂ ਦੀ ਇੱਜ਼ਤ ਰੱਖੀ ਪਰ ਤੂੰ ਉਸ ਘਰ ਦੀ ਇੱਜ਼ਤ ਨਹੀਂ ਰੱਖੀ ਤੇਰੇ ਵਾਸਤੇ ਸ਼ਰਮ ਵਾਲੀ ਗੱਲ ਆ 2005 ਤੋਂ ਜਦੋਂ ਵੀ ਅਸੀਂ ਲੱਗੇ ਤਾਂ ਤੈਨੂੰ ਅਸੀਂ ਵਿਕਰਮ ਸਿੰਘ ਮਜੀਠੀਆ ਬਣਾਇਆ ਦੂਜੀ ਗੱਲ ਸਰਦਾਰ ਸਿੰਘ ਵੀਰ ਸਿੰਘ ਬਾਦਲ ਜੀ ਮੈਂ ਤੁਹਾਡੀ ਬਹੁਤ ਰਿਸਪੈਕਟ ਕਰਦਾ ਸੀ ਪਹਿਲਾਂ ਮੈਂ ਹੱਥ ਨੇ ਕਾ ਲਿਖ ਦੀ ਮਾਰ ਆ ਬੋਲਿਆ ਤੇ ਤੁਸੀਂ ਕਿਹਾ ਕਿ ਇਹ ਗਿਆ ਦੇ ਮੈਂ ਲੱਡੂ ਵੰਡੇ ਤੇ ਹਰ ਭਾਈ ਲੱਡੂ ਨਾ ਵੇਖੇ ਪੱਕਾ ਪੱਕਾ ਲਾ ਲਾਓ ਇਹ ਕਾਲ ਵੀ ਯਾਰ ਸਾਨੂੰ ਜੋ ਪਰ ਪ੍ਰਬੰਧਕ ਕਮੇਟੀ ਜਦੋਂ ਨਾ ਪਰ ਕੱਲ ਕੋ ਨਹੀਂ ਲੱਗੂ ਮੰਨੇ ਅਜੇ ਉਹ ਉੱਤੜੇ ਹੀ ਬੜੇ ਪੈ ਜੋ ਮਗਰ ਸਾਡੇ ਨੇ ਕਿੱਥੋਂ ਕਿੰਨੂ ਕਿੰਨੂ ਬਚਾਰੋਗੇ ਹੋਰ ਵੀ ਜਾਣੇ ਬਾਈ ਲਾ ਲਓ ਪੱਕਾ ਔਰ ਮੈਂ ਕਹਿਣਾ ਕਿ ਸਾਰੇ ਜਾਂਦੇ ਹਨ ਅੱਗੇ ਚਾਰਜ ਜਿਹੜੇ ਤੁਸੀਂ ਆ ਲੋਕ ਸਭਾ ਚ ਖੜਾਰੇ ਇਹਨਾਂ ਦੇ ਵੀ ਲਵਾ ਲਿਓ ਜਿਹੜਾ ਚਾਰ ਦਿਨ ਕੋ ਰਿਜ਼ਲਟ ਆਣਾ ਤੁਹਾਨੂੰ ਲੱਗੂ ਨਹੀਂ ਕਿ ਲੱਗਵੇ ਨਹੀਂ ਤੇ ਪੰਜਾਬ ਤੋਂ ਹੁੰਦੇ ਪੜਾਉਣੇ ਸ਼ੁਰੂ ਕਰ ਕੋ ਹੁਲਵਾਈ ਤਾ ਲੋ ਕਿਉਂਕਿ ਤੁਸੀਂ ਜਦੋਂ ਪਾਰਟੀ ਦਾ ਬੇਰਾਗ ਕਰ ਕੋ ਹੁੰਦਾ ਤੁਸੀਂ ਖੁਸ਼ੀ ਮਨਾਉਣ ਆਲੇ ਜੀ ਤੇ ਮਨੋਂ ਤਗੜੇ ਹੋ ਕੇ ਖੁਸ਼ੀ ਸੁਰੇਸ਼ ਕਰਕੇ ਜੋਸ਼ੀ ਸਾਹਿਬ ਮੈਂ ਤੁਹਾਨੂੰ ਹੀ ਮਾਰਨੀ ਬੋਲਦਾ ਤੁਸੀਂ ਉਦੋਂ ਮੇਰੇ ਹਰਕੇ ਚ ਆਏ ਮੇਰੇ ਬਾਰੇ ਗੱਲਾਂ ਕਰਕੇ ਗਏ ਮੈਂ ਵੀ ਤੁਹਾਨੂੰ ਪ੍ਰਕਾਸ਼ਪੁਰਸ਼ ਕਹਿੰਦਾ ਰਿਆਂ ਕਿ ਨਹੀਂ ਵੀ ਬਹੁਤ ਜੋਸ਼ੀ ਨੇ ਕੰਮ ਕਰਾਇਆ ਤੇ ਜੋਸ਼ੀ ਸਾਹਿਬ ਇਹ ਤੁਸੀਂ ਉਹ ਵਿਕਾਸਪੁਰਸ ਸੀ ਗਏ ਅਸੀਂ ਤੁਹਾਨੂੰ ਵਿਕਾਸਪੁਰਸ ਕਹਿੰਦੇ ਆ ਤੇ ਲੋਕ ਤੁਹਾਨੂੰ ਟਾਇਲ ਮੰਤਰੀ ਕਹਿੰਦੇ ਤੇ ਜੇ ਆਪਾਂ ਇੰਨਾ ਵਿਕਾਸ ਕਰਾਇਆ ਤਾਂ بس 12 12 18 ਛੜਾਈ ਜਾਂਦੇ ਕਿਉਂ ਹਰ ਦੇ ਰਹੇ ਫੋੜਾ ਜ ਆ ਦੇ ਅੰਦਰ ਵੀ ਝਾਤੀ ਮਾਰੋ ਨਾ ਤਲਬੀਰ ਸਿੰਘ 3 3 4 4 ਹਜ਼ਾਰ ਦੀ ਸ਼ੈਰੀ ਕਰਕੇ ਇਕੱਠ ਕਰਦਾ ਰ ਸੁਖਬੀਰ ਸਿੰਘ ਦੀਆਂ ਬਾਲਦਿਆਂ ਰਹਿਣੀਆਂ ਜਦੋਂ ਉਧਰ ਤਾਂ 150 200 ਬੰਦਾ ਨਹੀਂ ਇਕੱਠਾ ਹੋਇਆ ਕੁਛ ਝਾੜਦੇ ਕੁਛ ਤੇ ਵੇਦੇ

ਆਪ ਵੀ ਪਰਿਆਦਾ ਜਿਹੜਾ ਕੇ ਲੜਚ ਲੜੋ ਮਜੀਠੇ ਜਾਵਾਂਗਾ ਮੇ ਬਠੋਕੇ ਕੇ ਨਾ ਠੋਕੇ ਜਾਵਾਂਗਾ ਤੁਹੀਂ ਦੱਕਣੀ ਕਿ ਜਾਂਦੇ ਮੈਂ ਗੁੱਸਾ ਕੀਤਾ ਮੈਂ ਕੋਈ ਬੋਲਾਂਗਾ ਨਾ ਤਖਾ ਤੁਹੀਂ ਦੱਕਣੀ ਤੇ ਦਿਨ ਰਾਤ ਬੰਦੇ ਲੈ ਲਾਓ ਕੱਢੇ ਹੋ ਗਏ ਯਾਰ ਤੁਹਾਡੀ ਪਾਰਟੀ ਐ ਤੁਸੀਂ ਕੰਮ ਕਰਨਾ ਮੈਂ ਆਪੀ ਪਾਰਟੀ ਦੀ ਕੰਮ ਕਰਾਂ ਮੈਂ ਮਜੀਠਾ ਤੂੰ ਮੈਨੂੰ ਕਿੱਥੇ ਦੱਕਰੇਗਾ ਮਜੀਠੇ ਜਾਇਆ ਬਈ ਤੂੰ ਮੈਨੂੰ ਘਰ ਮੇਰੇ ਸਨਾਗ ਲੈ ਤੂੰ ਬਰਨਾਲ ਪਟਿਆਲੇ ਵਾਲਾ ਮੇਰੇ ਘਰ ਖਾਇਆ ਕਿ ਜਦ ਮਜੀਠੇ ਨਾ ਜਾਵੇ ਮੇਰੇ ਘਰ ਆ ਕੇ ਬੈਠਾ ਰਹੇ ਜੇ ਬਾਬਾ ਸਾਹਿਬ ਨੇ ਆਉਣਾ ਤੇ ਇੱਕ ਬੰਦੇ ਤੁਸੀਂ ਕਹੀ ਜਾਂਦੇ ਜੇ ਕਿ ਅਸੀਂ ਜਦੋਂ ਉਹਨੂੰ ਕੱਢਿਆ ਕੱਢੂ ਵੱਡੇ ਮੈਂ ਫੋਨ 'ਤੇ ਉਹਨੂੰ ਜਵਾਬ ਦਿੱਤਾ ਖਬਰਦਾਰ ਮੇਰੀ ਮਾਤਾ ਨੇ ਕਿਹਾ ਖਬਰਦਾਰ ਸਾਡੇ ਘਰ ਸੁਖਵੀਰ ਸਿੰਘ ਬਾਦੋਜਾਂ ਮਿਲਿਆ ਏ ਤੁਸੀਂ ਪਖੰਡ ਪੜਿਆ ਤੁਸੀਂ 200 ਅਜੇ ਤੋਂ 4-5 ਸਾਲ ਪੁਰਾਣੀਆਂ ਮੇਰੇ ਫੇਸਬੁੱਕ ਦੇ ਪੌਸਟ ਖੋਲ ਕੇ ਵੇਖ ਲੋ ਵੀਰੋ ਮੈਂ ਉਹਦਾ ਨਾਰਾਜ਼ ਚ ਲੰਦਿਆ ਇਹਨਾਂ ਬੰਦਿਆਂ ਨਾਲ ਤੁਸੀਂ ਕੱਢ ਕੇ ਵੇਖੋ ਮੈਂ ਕਿਹੜੀਆਂ-ਕਿਹੜੀਆਂ ਵੀਡੀਓ ਨੂੰ ਦੋਧੀਆਂ ਪਾਈਆਂ ਮੈਂ ਤੇ ਚਲੀ ਗਿਆ ਚਲੀ ਗਿਆ ਚਲੀ ਗਿਆ ਦਵਾਈ ਦੇ ਦਵਾਈ ਦੇ ਦਵਾਈ ਦੇ ਕੋਈ ਮਾਦਾ ਹੁੰਦਾ ਬਰਦਾਸ਼ਤਾ ਬਹੁਤ ਬਹੁਤ ਧੰਨਵਾਦ ਮੈਂ ਪ੍ਰਸ਼ੰਕਾ ਕਰਦਾ ਜਿਹੜਾ ਮੇਥੋਂ ਪ੍ਰਸ਼ੰਕਾ ਨਹੀਂ ਹੋਣਾ ਬਾਕੀ ਮੈਂ ਕਿ ਤੈਨੂੰ ਕਹਦਾ ਜਿਹੜੇ ਤੂੰ ਆਦੇ ਬੂਏ ਦੇ ਵਰਗ ਕੁੱਤੇ ਬਣਿਆ ਨਾ ਉਹਨਾਂ ਨੂੰ ਪੱਡੇ ਵਾਲਾ ਇੱਕ ਵਾਰ ਤਾਂ ਮੈਂ ਮੈਂ ਤੈਨੂੰ ਸਿੱਧੀ ਪੰਜਾਬੀ ਚ ਗੱਲ ਕਹਿਣਾ ਮੈਂ ਉਹਨਾਂ ਕੁੱਤਿਆਂ ਨੂੰ ਇਹ ਗੱਲ ਕਹ ਦੇਣੀ ਚਾਹਾਂ ਕਿ ਆਹ ਵਾਰ ਭੌਂਕਣਾ ਬੰਦ ਕਰ ਦਿਓ ਬਾਹਰ ਜਾਣਾ ਕਿਉਂਕਿ ਤਲਵੀਸ ਉਹਨਾਂ ਸਾਰੇ ਰਿਸ਼ਤੇਦਾਰੀ ਦੇ ਸਦਾ ਅਸ਼ਫੜਾ ਮਰਾਗੀ ਤਾਂ ਮੈਂ ਰੱਬ ਤੋਂ ਡਰ ਕੇ ਕਹਿਣਾ ਮੈਂ ਤੁਹਾਡੇ ਇੱਜ਼ਤੀ ਤੋਂ ਤੇ ਖਲਾਫ ਨਹੀਂ ਤੁਸੀਂ ਕਹਦੇ ਮੇਰੇ ਇੱਜ਼ਤੀ ਤੋਂ ਤੇ ਖਲਾਫ ਹੋਇਓ ਆਪਣੀ ਕਾਚ ਰਹੇ ਹੋ ਬਹੁਤ ਬਹੁਤ ਧੰਨਵਾਦ ਵੇਗੋ ਜੀ ਦਾ ਖਾਲ